ਹੁਸ਼ਿਆਰਪੁਰ ਦੇ ਥਾਣਾ ਬੁੱਲੋਵਾਲ ਅਧੀਨ ਆਉਂਦੇ ਪਿੰਡ ਸੀਕਰੀ ਦੇ ਰਹਿਣ ਵਾਲੇ ਪਿੰਡ ਵਾਸੀਆਂ ਵੱਲੋਂ ਪਿੰਡ ਦੇ ਹੀ ਇੱਕ ਨੌਜਵਾਨ, ਜਿਸ ਉੱਤੇ ਨਸ਼ੇ ਦਾ ਮਾਮਲਾ ਦਰਜ ਹੋਇਆ ਹੈ, ਵੱਲੋਂ ਧਮਕੀਆਂ ਦੇਣ ਦੇ ਦੋਸ਼ 'ਚ ਅੱਜ ਸਰਪੰਚ ਸੇਵਾ ਸਿੰਘ ਦੀ ਅਗਵਾਈ 'ਚ ਐਸਪੀਡੀ ਡਾਕਟਰ ਮੁਕੇਸ਼ ਕੁਮਾਰ ਨਾਲ ਮੁਲਾਕਾਤ ਕੀਤੀ ਗਈ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਪਿੰਡ ਦੇ ਸਰਪੰਚ ਸੇਵਾ ਸਿੰਘ, ਅਮਰੀਕ ਸਿੰਘ ਅਤੇ ਹੋਰਨਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਦਾ ਹੀ ਇੱਕ ਨੌਜਵਾਨ ਪਿੰਡ 'ਚ ਨਸ਼ਾ ਵੇਚਣ ਦਾ ਕੰਮ ਕਰਦਾ ਹੈ ਤੇ ਜਦੋਂ ਪਿੰਡ ਵਾਸੀਆਂ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਕਤ ਨੌਜਵਾਨ ਪਿੰਡ ਵਾਸੀਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਹੈ। ਉਹਨਾਂ ਦੱਸਿਆ ਕਿ ਪਿੰਡ ਵਾਸੀਆਂ ਵੱਲੋਂ ਉਕਤ ਨੌਜਵਾਨ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ ਤੇ ਪੁਲਿਸ ਵੱਲੋਂ ਉਸ ਨੂੰ ਨਸ਼ੇ ਸਮੇਤ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਮੌਕੇ ਅਮਰੀਕ ਸਿੰਘ ਨੇ ਦੱਸਿਆ ਕਿ ਉਕਤ ਨੌਜਵਾਨ ਬਚਿੱਤਰ ਸਿੰਘ ਪਿੰਡ 'ਚ ਆਪਣੀ ਫੋਕੀ ਧੌਂਸ ਦਿਖਾਉਂਦਾ ਹੈ ਤੇ ਜਦੋਂ ਵੀ ਕੋਈ ਉਸ ਦਾ ਵਿਰੋਧ ਕਰਦਾ ਸੀ ਤਾਂ ਉਕਤ ਨੌਜਵਾਨ ਵਿਰੋਧ ਕਰਨ ਵਾਲੇ ਨੂੰ ਗੋਲੀਆਂ ਮਾਰਨ ਦੀ ਧਮਕੀ ਦਿੰਦਾ ਸੀ। ਅਮਰੀਕ ਸਿੰਘ ਨੇ ਦੱਸਿਆ ਕਿ ਜਦੋਂ ਉਸ ਵੱਲੋਂ ਵੀ ਬਚਿੱਤਰ ਸਿੰਘ ਦਾ ਵਿਰੋਧ ਕੀਤਾ ਗਿਆ ਤਾਂ ਬਚਿੱਤਰ ਨੇ ਫੋਨ ਤੇ ਉਸ ਦੇ ਭਰਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਉਕਤ ਨੌਜਵਾਨ ਵਿਰੁੱਧ ਹੋਰ ਮਾਮਲਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੱਸਣਯੋਗ ਹੈ ਕਿ ਥਾਣਾ ਬੁੱਲੋਵਾਲ ਪੁਲਿਸ ਵੱਲੋਂ ਪਿੰਡ ਸੀਕਰੀ ਦੇ ਰਹਿਣ ਵਾਲੇ ਬਚਿੱਤਰ ਸਿੰਘ ਨੂੰ 270 ਗ੍ਰਾਮ ਨਸ਼ੀਲੇ ਪਾਊਡਰ ਸਮੇਤ ਬੀਤੇ ਕੱਲ੍ਹ ਹੀ ਗ੍ਰਿਫਤਾਰ ਕੀਤਾ ਹੈ। HOSHIARPUR NEWS ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਤੁਹਾਡਾ ਜੀ?
ਮੇਰਾ ਨਾਮ ਸੇਵਾ ਸਿੰਘ ਸੀਕਰੀ ਸਰਪੰਚ ਜੀ।
ਤੇ ਸਰਪੰਚ ਸਾਹਿਬ, ਕੀ ਮੈਟਰ ਹੋਇਆ ਅੱਜ ਤੁਸੀਂ ਐਸਐਸਪੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ? ਪਿੰਡ ਦਾ ਕੋਈ ਨੌਜਵਾਨ ਹੈ, ਕੋਈ ਨਸ਼ੇ ਵਗੈਰਾ ਵੇਚਦਾ ਤੋਂ ਦੋਸ਼ ਲਿਆ ਤੁਹਾਡੇ ਵੱਲੋਂ?
ਇਸ ਤਰ੍ਹਾਂ ਹੈਗਾ, ਬਚਿੱਤਰ ਸਿੰਘ ਕੁਛ ਚਿਰ ਤੋਂ ਨਸ਼ੇ ਮਤਲਬ ਵੇਚਦਾ ਆ ਰਿਹਾ।
ਜੀ।
ਤੇ ਉਹ ਨਸ਼ਿਆਂ ਦੇ ਵਿੱਚ ਹੁਣ ਮਤਲਬ ਜਿੱਦਾਂ ਉਹ 'ਤੇ ਪਰਸੋਂ ਉਹਨੂੰ ਮਤਲਬ ਫੜ ਲਿਆ ਪੁਲਿਸ ਨੇ, ਫੜ ਕੇ ਉਹ 'ਤੇ ਮਤਲਬ ਪਰਚਾ ਮਤਲਬ ਹੋ ਗਿਆ।
ਠੀਕ ਹੈ ਜੀ।
ਤੇ ਉਹ ਗਲਤ ਸੀਗਾ, ਗਲਤ ਦਾ ਨਤੀਜਾ ਉਹਨੂੰ ਗਲਤ ਭੁਗਤਣਾ ਪੈ ਗਿਆ।
ਹਾਂਜੀ, ਤੇ ਹੁਣ ਪਰਚਾ ਹੋ ਗਿਆ ਉਹਦੇ ਤੇ?
ਪਰਚਾ ਹੋ ਗਿਆ।
ਤੇ ਹੁਣ ਕਿੱਥੇ, ਜੇਲ੍ਹ 'ਚ ਹੈ ਉਹ?
ਹੁਣ ਉਹ ਜੇਲ੍ਹ 'ਚ ਹੈ।
ਤੇ ਤੁਸੀਂ ਅੱਜ ਮੇਰੇ ਐਸਐਸਪੀ ਨੂੰ ਕਿਸ ਪਰਪਸ ਨਾਲ ਮਿਲਣ ਆਏ ਹੋ?
ਅੱਜ ਅਸੀਂ ਇਸ ਕਰਕੇ ਆਏ ਸੀਗੇ, ਉਹ ਪਰਸੋਂ ਰਾਤੀ ਇਹ ਅਮਰੀਕ ਸਿੰਘ ਹੋਣਾਂ ਨੂੰ ਧਮਕੀਆਂ ਮਾਰਦਾ ਸੀਗਾ ਵੀ ਤੁਹਾਡੇ ਗੋਲੀਆਂ ਮਾਰ ਦਾਂਗੇ, ਤੁਹਾਨੂੰ ਖਤਮ ਕਰ ਦਾਂਗੇ, ਤੁਹਾਡਾ ਪਰਿਵਾਰ ਖਤਮ ਕਰ ਦਾਂਗੇ।
ਜੀ।
ਤੇ ਇਸ ਤਰ੍ਹਾਂ ਧਮਕੀਆਂ ਮਾਰਦਾ ਸੀ, ਉਸ ਕਰਕੇ ਫਿਰ ਆਏ ਸੀਗੇ ਐਸਐਸਪੀ ਦੇ ਅਰਜ਼ੀ ਦੇਣ ਪਈ ਇਹ ਜੋ ਕੰਮ ਕਰ ਰਿਹਾ ਨਜਾਇਜ਼ ਕਰ ਰਿਹਾ, ਗਲਤ ਕਰ ਰਿਹਾ।
ਠੀਕ ਹੈ ਜੀ। ਤੇ ਪਿਛਲੇ ਉਹ ਤੋਂ ਪਹਿਲਾਂ ਵੀ ਕੋਈ ਪਰਚੇ ਪੁਰਚੇ ਹੈਗੇ ਆ ਜੀ?
ਪਹਿਲੇ ਉਹ 'ਤੇ ਦੋ ਪਰਚੇ ਆਏ।
ਉਹ ਵੀ ਇਹ ਨਸ਼ੇ ਦੇ ਹੀ ਹੈ ਜੀ?
ਉਹ ਵੀ ਨਸ਼ੇ ਦੇ ਆ। ਉਹਨਾਂ 'ਚ ਵੈਸੇ ਦੋਨਾਂ 'ਚ ਉਹਨਾਂ ਨੂੰ 5-500 ਰੁਪਈਆ, 5-5 ਹਜ਼ਾਰ ਰੁਪਈਆ ਜੁਰਮਾਨਾ ਹੋਇਆ। ਦੋ ਪਰਚੇ ਸੀਗੇ ਪਹਿਲੇ ਵੀ।
ਠੀਕ ਹੈ ਜੀ।
ਤੇ ਤੀਜਾ ਹੁਣ ਹੋਇਆ ਹੈ।
ਤੇ ਕਿਹੜੇ ਥਾਣੇ ਪਰਚਾ ਹੋਇਆ ਹੈ?
ਬੁੱਲੋਵਾਲ ਥਾਣੇ।
ਬੁੱਲੋਵਾਲ ਥਾਣੇ। ਤੁਹਾਡੇ ਪਿੰਡ ਸੀਕਰੀ ਦਾ ਹੀ ਵਸਨੀਕ ਹੈ ਜੀ ਇਹ ਨੌਜਵਾਨ?
ਪਿੰਡ ਸੀਕਰੀ ਦਾ ਵਸਨੀਕ ਹੈ।
ਠੀਕ ਹੈ। ਅਕਸਰ ਆਪਾਂ ਹੁਣ ਦੇਖਦੇ ਹਾਂ ਕਿ ਪਿੰਡਾਂ ਦੇ ਪੰਚਾਇਤਾਂ ਵੱਲੋਂ ਜਿਹੜਾ ਉਹ ਮਤੇ ਵੀ ਪਾਏ ਜਾ ਰਹੇ ਆ ਕਿ ਇਹਨਾਂ ਦੀ ਜ਼ਮਾਨਤ ਨਹੀਂ ਕਰਵਾਏਗਾ, ਨਾ ਪੰਚਾਇਤ ਪਿੱਛੇ ਜਾਏਗੀ, ਨਾ ਕੋਈ ਹੋਰ ਪਿੰਡ ਵਾਸੀ ਜਾਏਗਾ। ਤੁਸੀਂ ਵੀ ਕੁਛ ਇੱਦਾਂ ਦਾ ਲਿਆ ਰਹੇ ਹੋ ਜੀ ਮਤਾ ਵਗੈਰਾ?
ਦੇਖੋ, ਇਸ ਤਰ੍ਹਾਂ ਸੁਧਾਰ ਫੇਰ ਹੀ ਹੋਣਾ, ਮਤਲਬ ਨਸ਼ੇ ਤੋਂ ਫੇਰ ਹੀ ਮੁਕਤ ਹੋ ਸਕਦੇ ਆ ਜੇ ਸਾਰਾ ਨਗਰ ਨਾਲ ਸਾਥ ਦੇਵੇਗਾ ਤੇ ਸਾਰਾ ਪਿੰਡ ਸਾਥ ਦੇਵੇਗਾ, ਫੇਰ ਪੰਜਾਬ ਮਤਲਬ ਨਸ਼ੇ ਤੋਂ ਮੁਕਤ ਹੋ ਸਕਦਾ, ਤੇ ਨਹੀਂ ਆ ਤਾਂ ਬੜਾ ਮੁਸ਼ਕਲ ਹੋਣਾ। ਬਾਕੀ ਗੌਰਮੈਂਟਾਂ ਸਾਥ ਦੇਣ ਜਿੱਦਾਂ ਹੁਣ ਦੇ ਰਹੀਆਂ, ਤੇ ਫਿਰ ਤਾਂ ਨਸ਼ਾ ਮੁਕਤ ਹੋ ਸਕਦਾ। ਨਸ਼ਾ ਨਹੀਂ ਹੋਣਾ ਚਾਹੀਦਾ। ਜਿਹਨਾਂ ਘਰਾਂ 'ਚ ਨਸ਼ਾ ਆ ਗਿਆ, ਉਹ ਘਰ ਹੀ ਬਰਬਾਦ ਹੋ ਗਿਆ, ਬੱਚੇ ਬਰਬਾਦ ਹੋ ਗਏ ਆ, ਪਰ ਪਰਿਵਾਰ ਹੀ ਸਾਰਾ ਉਹਨਾਂ ਦੇ ਬਰਬਾਦ ਹੋ ਗਿਆ ਹੈ। ਤੇ ਨਸ਼ੇ ਦਾ ਜਿਹੜਾ ਕੰਮ ਹੈ ਬਹੁਤ ਮਾੜਾ ਹੈਗਾ ਆ।
ਅੱਛਾ, ਅਸੀਂ ਅੱਜ ਐਸਐਸਪੀ ਸਾਹਿਬ ਨੂੰ ਤਾਂ ਮਿਲੇ ਆ ਕਿ ਭਾਈ ਸਾਹਿਬ ਨੂੰ ਧਮਕੀਆਂ ਦੇ ਰਿਹਾ ਸੀ ਜਾਨੋਂ ਮਾਰਨ ਦੀਆਂ।
ਧਮਕੀ ਉਹ ਇਹਨਾਂ ਨੂੰ ਕਹਿੰਦੇ ਤੁਹਾਡੇ ਗੋਲੀਆਂ ਮਾਰ ਦੂੰ ਮੈਂ, ਤੁਹਾਨੂੰ ਖਤਮ ਕਰ ਦੂੰਗਾ, ਵੀ ਮਤਲਬ ਵੀ ਤੁਸੀਂ ਮੇਰੇ ਮੂਹਰੇ ਕਿਉਂ ਅੜਦੇ ਆ, ਕਿਉਂ ਖੜ੍ਹੇ ਹੁੰਦੇ?
ਨਸ਼ਾ ਵੇਚਣ ਤੋਂ ਕਿਵੇਂ ਰੋਕ?
ਇਹਨਾਂ ਨੇ ਆਖਿਆ ਵੀ ਤੂੰ ਗਲਤ ਕੰਮ ਨਾ ਕਰ, ਉਹ ਗਲਤ ਦਾ ਉਲਟ ਇਹਨਾਂ ਨੂੰ ਮਤਲਬ ਉਸਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਉਸ ਵਿਸ਼ੇ 'ਤੇ ਮਤਲਬ ਆਪਾਂ ਜਿੱਦਾਂ ਅੱਜ ਅਰਜ਼ੀ ਦੇਣ ਆਏ ਸੀਗੇ ਜੀ।
ਸਾਰੇ ਪਿੰਡ ਦੇ ਸਾਈਨ ਕਰਾਏ।
ਕਿਆ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸੀਕਰੀ ਤੋਂ ਜੀ।
ਇਹ ਪਿੰਡ ਵਾਸੀ ਕਿ ਪੰਚਾਇਤ ਮੈਂਬਰ ਹੋ ਜੀ?
ਪਿੰਡ ਵਾਸੀ।
ਠੀਕ ਹੈ ਜੀ, ਅੱਜ ਮਿਲਣ ਆਏ ਹੋ ਕਿ ਪਿੰਡ ਦੇ ਵਿੱਚ ਇੱਕ ਨੌਜਵਾਨ ਜਿਹੜਾ ਨਸ਼ਾ ਵੇਚਦਾ ਸੀਗਾ, ਭਾਈ ਸਾਹਿਬ ਨੇ ਰੋਕਿਆ, ਉਹਨੂੰ ਧਮਕੀਆਂ ਦਿੱਤੀਆਂ ਮਾਰਨ ਦੀਆਂ, ਤੇ ਹੁਣ ਕੀ ਕਹਿ ਰਹੇ ਐਸਐਸਪੀ ਸਾਹਿਬ?
ਹਾਂਜੀ ਜੀ। ਐਸਐਸਪੀ ਸਾਹਿਬ ਮਿਲੇ ਨੇ ਜੀ।
ਹਾਂਜੀ, ਠੀਕ।
ਅਸੀਂ ਐਸਪੀਡੀ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹਨਾਂ ਸਾਨੂੰ ਭਰੋਸਾ ਦਿੱਤਾ ਕਿ ਅੱਗੇ ਤੋਂ ਕੋਈ ਕਾਰਵਾਈ ਨਹੀਂ ਹੋਊਗੀ, ਕੋਈ ਤੁਹਾਨੂੰ ਧਮਕੀ ਨਹੀਂ ਦਊਗਾ। ਤੇ ਉਹ 'ਤੇ ਪਰਚਾ ਸਰਕਾਰ ਨੂੰ ਆਟੋਮੈਟਿਕਲੀ ਕੱਲ੍ਹ ਪਰਸੋਂ ਦਾ ਹੋ ਗਿਆ। ਉਹ ਕਹਿੰਦੇ ਵੀ 10 ਸਾਲ, 8-10 ਸਾਲ ਤੋਂ ਉੱਤੇ ਬਾਹਰ ਆਉਂਦਾ।
ਕਦੋਂ ਹੋਇਆ ਪਰਚਾ, ਉਹਨੂੰ ਕਦੋਂ ਫੜਿਆ?
ਇਹ ਪਰਸੋਂ ਹੋਇਆ ਜੀ, ਕੱਲ੍ਹ ਪਰਚਾ ਹੋਇਆ, ਅੱਜ ਇੱਥੇ ਦੇਖਿਆ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਦਾ ਮਾਹੌਲ ਕਿੱਦਾਂ ਦਾ ਫਿਰ ਜੋ ਇਸ ਤਰ੍ਹਾਂ ਦੇ ਕੰਮ ਕਰ ਰਿਹਾ ਸੀਗਾ? ਕਦੇ ਪਿੰਡ ਵਾਸੀਆਂ ਨੇ ਪਹਿਲਾਂ ਨਹੀਂ ਰੋਕਣਾ ਚਾਹਿਆ ਉਹਨੂੰ?
ਪਿੰਡ ਵਾਸੀ ਪੰਚਾਇਤ ਦਾ ਫਰਜ਼ ਆ ਜੀ, ਪਿੰਡ ਵਾਸੀ ਕਿਤੇ ਰੋਕ ਸਕਦੇ? ਪੰਚਾਇਤ ਦੀ ਜ਼ਿੰਮੇਵਾਰੀ ਕੀ ਆ? ਪੰਚਾਇਤ ਦੀ ਜ਼ਿੰਮੇਵਾਰੀ ਵੀ ਜੇ ਸਰਪੰਚ ਪਿੰਡ ਬਾਰੇ ਪਤਾ, ਐਸਐਚ ਨੂੰ ਉਹਨੂੰ ਥਾਣੇ ਬਾਰੇ ਪਤਾ, ਐਸਐਸਪੀ ਪੂਰੇ ਜ਼ਿਲ੍ਹੇ ਬਾਰੇ ਪਤਾ। ਇਹ ਪੰਚਾਇਤੀ ਦਾ ਕਾਰਵਾਈ ਹੋਣੀ ਚਾਹੀਦੀ, ਪਿੰਡ ਸਾਰਾ ਨਾਲ ਆ, ਪਿੰਡ ਨਸ਼ਿਆਂ ਵਿਰੁੱਧ ਆ।
ਪਿੰਡ ਸਾਰਾ ਨਾਲ। ਹੁਣ ਇੱਕ ਪਿੰਡ ਨੇ ਸਾਈਨ ਵੀ ਕੀਤੇ, ਉਹ ਕਿਹੜੀ ਐਪਲੀਕੇਸ਼ਨ ਹੈ ਜਿਹੜੀ ਪਿੰਡ ਨੇ ਸਾਈਨ ਕੀਤੇ ਆ?
ਉਹ ਇਸੇ ਦੇ 'ਚ ਕੀਤੇ ਜੀ, ਆ ਜਿਹੜੀ ਇਹਨੂੰ ਧਮਕੀਆਂ ਦੇ ਜਾਂ ਨਸ਼ੇ ਵੇਚਦਾ ਇਸ ਵਿਰੁੱਧ।
ਕਿਹੜੀ ਕਿਹੜੀ ਐਪਲੀਕੇਸ਼ਨ ਤੇ? ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰੀਕ ਸਿੰਘ ਆ ਜੀ।
ਅਮਰੀਕ ਸਿੰਘ ਜੀ, ਇਹ ਤੁਹਾਨੂੰ ਧਮਕੀਆਂ ਦਿੱਤੀਆਂ, ਕਿਹਦੇ ਵੱਲੋਂ ਦਿੱਤੀਆਂ ਗਈਆਂ ਤੇ ਕੀ ਪੂਰਾ ਮੈਟਰ ਹੋਇਆ ਜੀ?
ਇਹ ਸਰਦਾਰ ਬਚਿੱਤਰ ਸਿੰਘ ਜਿਹੜਾ ਨਸ਼ੇ ਵੇਚਦਾ ਆ, ਉਹ 10 ਸਾਲ ਤੋਂ ਨਸ਼ੇ ਵੇਚਦਾ ਕਿ ਹੁਣ ਯਾਨੀ ਕਿ ਉਹ ਪੱਕ ਚੁੱਕਾ, ਬਦਮਾਸ਼ ਬਣ ਚੁੱਕਾ ਆ। ਤਾਂ ਇਸ ਕਰਕੇ ਸਾਡੇ ਗਲੀ ਮੁਹੱਲੇ ਦੇ ਲੋਕ ਡਰਦੇ ਨਹੀਂ ਬੋਲਦੇ, ਪਰ ਅਸੀਂ ਹਿੰਮਤ ਕੀਤੀ ਕਿ ਭਾਈ ਕਿਸੇ ਨੂੰ ਤਾਂ ਬੋਲਣਾ ਹੀ ਪੈਣਾ ਆ। ਫਿਰ ਅਸੀਂ ਚਲੋ ਹੌਸਲਾ ਕਰਕੇ ਬੋਲ ਦਿੱਤਾ ਕਿ ਭਾਈ ਤੂੰ ਇਹ ਕੰਮ ਨਾ ਕਰ, ਗਲਤ ਕੰਮ ਆ, ਤਾਂ ਤੂੰ ਨਸ਼ੇ ਨਾ ਵੇਚ, ਤੂੰ ਬਹੁਤ ਤੰਗ ਕਰ ਰਿਹਾ ਲੋਕਾਂ ਨੂੰ। ਤਾਂ ਉਹਨਾਂ ਉਲਟਾ ਮੇਰੇ ਭਰਾ ਨੂੰ ਫੋਨ ਕਰਕੇ ਧਮਕੀਆਂ ਦਿੱਤੀਆਂ, ਮੈਂ ਤਾਂ ਗੋਲੀਆਂ ਚਲਾ ਦੂੰਗਾ, ਤੁਹਾਡਾ ਪਰਿਵਾਰ ਤਬਾਹ ਕਰ ਦਾਂਗਾ, ਇਹ ਨੌਕਰੀ ਤੋਂ ਲਹਾ ਦਾਂਗਾ, ਮੈਂ ਇਸ ਤਰ੍ਹਾਂ ਕਰ ਦਾਂਗਾ।
ਕਿਸ ਦਿਨ ਦਿੱਤੀਆਂ ਧਮਕੀਆਂ, ਕਦੋਂ ਦਿੱਤੀਆਂ?
ਬਚਿੱਤਰ ਸਿੰਘ ਨੇ ਦਿੱਤੀਆਂ, ਇਹ ਦਿੱਤੀਆਂ ਪਰਸ 2 ਦਿਨ ਹੋ ਗਏ, ਸ਼ਾਮ ਨੂੰ ਦਿੱਤੀਆਂ ਸ਼ਾਇਦ। ਤਾਂ ਫਿਰ ਨਾਲ ਲੱਗਦੇ ਅਸੀਂ ਬੁੱਲੋਵਾਲ ਥਾਣੇ ਰਿਪੋਰਟ ਕਰ ਦਿੱਤੀ ਸੀ ਉਹਦੀ।
ਅੱਛਾ, ਤੇ ਫੜ ਕਦੋਂ ਹੋਇਆ ਨਸ਼ੇ ਨਾਲ?
ਫੜ ਫਿਰ ਕੱਲ੍ਹ ਸਵੇਰੇ ਹੋਇਆ ਇਹ।
ਕੀ ਫੜ ਹੋਇਆ ਇਹਦੇ ਤੋਂ ਹੁਣ ਲੱਗਿਆ ਪਤਾ ਕੁਛ?
ਨਹੀਂ, ਇੱਦਾਂ ਦਾ ਤਾਂ ਆਪਾਂ ਕੁਛ ਨਹੀਂ ਹੈਗਾ।
ਕੀ ਮੰਗ ਕਰਦੇ ਹੋ, ਕੀ ਭਰੋਸਾ ਦਿੱਤਾ ਐਸਪੀਡੀ ਸਾਹਿਬ ਨੇ?
ਮੰਗ ਇਹੀ ਕਰਦੇ ਹਾਂ ਕਿ ਐਸਪੀ ਸਾਹਿਬ ਨੇ ਤਾਂ ਬਹੁਤ ਭਰੋਸਾ ਦਿੱਤਾ, ਸ਼ੁਕਰ ਆ ਮੈਂ ਕਹਿੰਦਾ ਪਰਮਾਤਮਾ ਦਾ ਕਿ ਇੱਦਾਂ ਦੇ ਸਾਡੇ ਐਸਪੀਡੀ ਸਾਹਿਬ ਲੱਗੇ ਆ, ਤਾਂ ਬੜੀ ਖੁਸ਼ੀ ਹੋਈ ਮਿਲ ਕੇ ਉਹਨਾਂ ਨੂੰ। ਸਾਰੇ ਪਿੰਡ ਨੂੰ ਮੈਂ ਇਕੱਠਾ ਕੀਤਾ, ਪੰਚਾਇਤ ਨੇ ਸਾਰੇ ਪਿੰਡ ਦੇ ਸਾਈਨ ਕਰਾਏ, ਘਰ ਘਰ ਸਾਰਿਆਂ ਨੇ ਕੀਤੇ ਸਾਈਨ। ਫਿਰ ਪੰਚਾਇਤ ਨੇ ਮਤਾ ਪਾਇਆ, ਜੋ ਵੀ ਲਿਖਿਆ ਉੱਤੇ ਕਿ ਜੋ ਵੀ ਸਾਡੀ ਪਿੰਡ ਵਾਲੇ ਕਹਿ ਰਹੇ ਉਹ ਦਰੁਸਤ ਹੈ, ਤਾਂ ਇਹਨੂੰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੇ ਮਤੇ ਤੇ ਸਾਈਨ ਕਰਵਾਇਆ, ਕੀ ਲਿਖਿਆ ਗਿਆ ਉਹਦੇ ਵਿੱਚ?
ਉਹਦੇ ਉੱਪਰ ਇਹੀ ਲਿਖਿਆ ਸਰਪੰਚ ਸਾਹਿਬ ਨੇ ਕਿ ਜੋ ਵੀ ਮੇਰੇ ਪਿੰਡ ਵਾਸੀ ਕਹਿ ਰਹੇ ਆ ਉਹ ਦਰੁਸਤ ਆ, ਇਹ ਵਾਕਈ ਨਸ਼ਾ ਵੇਚਦਾ, ਇਹ 'ਤੇ ਕਾਨੂੰਨੀ ਸ਼ਿਕੰਜਾ ਕੱਸਿਆ ਜਾਵੇ।
ਠੀਕ
ਅਸੀਂ ਨਾਲ ਸਾਰੇ ਪੰਚਾਂ ਨੇ ਸਾਈਨ ਕੀਤੇ ਆ, ਸਾਰੇ ਪਿੰਡ ਨੇ ਸਾਈਨ ਕੀਤੇ ਆ। ਤਾਂ ਹੁਣ ਐਸਪੀਡੀ ਸਾਹਿਬ ਨੂੰ ਆਪਾਂ ਉਹ ਲੈਟਰ ਦੇ ਕੇ ਆਏ ਆ, ਤਾਂ ਧੰਨਵਾਦ।
ਠੀਕ। ਤੁਸੀਂ ਇੱਕ ਮੰਗ ਕਰਦੇ ਹੋ, ਜਿਹੜਾ ਨਸ਼ੇ ਵਾਲਾ ਪਰਚਾ ਤਾਂ ਦਰਜ ਹੋ ਗਿਆ, ਜਿਹੜੇ ਤੁਹਾਨੂੰ ਧਮਕੀਆਂ ਦਿੱਤੀਆਂ ਇਹ ਵੀ ਪਰਚਾ ਦਰਜ ਹੋਵੇ?
ਬਿਲਕੁਲ ਜੀ, ਸਾਨੂੰ ਡਰ ਆ ਜੇ ਇਹ ਕਿਸੇ ਦੀ ਸਿਫਾਰਿਸ਼ 'ਤੇ ਨਿਕਲ ਗਿਆ, ਹੋ ਸਕਦਾ ਮੇਰੇ ਬੱਚਿਆਂ 'ਤੇ ਗੋਲੀਆਂ ਚਲਾ ਦੇਵੇ। ਮੇਰੀ ਕੀ ਸੇਫਟੀ ਹੈਗੀ ਮੇਰੀ? ਮੇਰੇ ਤੇ ਗੋਲੀਆਂ ਚਲਾ ਸਕਦਾ ਆ।
ਠੀਕ ਹੈ,
ਅਸੀਂ ਗੁਰਦੁਆਰੇ ਸਵੇਰੇ ਜਾਂਦੇ ਹਨੇਰੇ ਹੋਏ ਤੇ 3:30 4 ਵਜੇ ਮੈਨੂੰ ਘੇਰ ਸਕਦਾ ਆ, ਮੈਨੂੰ ਡਰ ਬਹੁਤ ਹੈਗਾ।
ਓਕੇ ਜੀ।
Inspiring innovation, GNA University.